Waheguru ji ka Khalsa, Waheguru ji ki Fateh. Beanta Beant Gun Tere ਕੇਤਕ ਗਾਵਾਂ ਰਾਮ। ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ Hazoori Ragi, ਬਹੁਤ ਹੀ ਸੁਰੀਲੇ, ਬਹੁਤ ਹੀ ਅੱਛੇ, ਬਹੁਤ ਹੀ ਸੂਝਵਾਨ ਪੰਥ ਪ੍ਰਸਿੱਧ ਕੀਰਤਨੀਏ, ਜਿਨ੍ਹਾਂ ਨੇ ਸ਼ਬਦ ਗਾਇਨ ਕੀਤਾ ਹੈ ਜੀ। ਇਹਦੀ ਆਪਾਂ ਅਸਥਾਈ ਕਰ ਚੁੱਕੇ ਹਾਂ ਔਰ ਬੇਨਤੀ ਹੈ, ਜਿਤਨਾ ਵੀ ਤੁਸੀਂ ਸ਼ਬਦ ਨੂੰ ਸੁਣਦੇ ਹੋ, ਉਤਨਾ ਹੀ ਤੁਹਾਨੂੰ ਇਸ ਜੋ ਵੀ ਤੁਸੀਂ ਸ਼ਬਦ ਕਰਦੇ ਹੋ, ਉਹ ਜਿਤਨਾ ਵੀ ਸੁਣੋਗੇ, ਉਹਦੇ ਉਤਨੀ ਹੀ ਤੁਹਾਨੂੰ ਜ਼ਿਆਦਾ ਨੌਲੇਜ ਆਏਗੀ ਜੀ, ਉਸ ਦਾ ਗਿਆਨ ਵੱਧਦਾ ਹੈ। ਜੋ ਸ਼ਬਦ ਦੇ ਵਿੱਚ ਬਰੀਕੀਆਂ ਲਗਾਈਆਂ ਗਈਆਂ ਹਨ, ਜੋ ਸੁਰ ਲਗਾਏ ਗਏ ਹਨ, ਉਹਦਾ ਵੀ ਤੁਹਾਨੂੰ ਪਤਾ ਲੱਗੇਗਾ ਔਰ ਅੱਛੇ ਤਰੀਕੇ ਦੇ ਨਾਲ ਤੁਸੀਂ ਸ਼ਬਦ ਨੂੰ ਨਿਭਾ ਸਕਦੇ ਹੋ ਜੀ। ਬਹੁਤ ਹੀ ਮਿੱਠੀ ਤੇ ਬਹੁਤ ਹੀ ਪਿਆਰੀ ਕੰਪੋਜੀਸ਼ਨ ਹੈ ਜੀ। ਇਸ ਦੀ ਲੈ ਹੈ ਮੱਧ ਲੈ ਰੱਖਣੀ ਹੈ, ਬਹੁਤੀ ਕਾਹਲੀ ਨਹੀਂ ਕਰਨੀ। ਸ਼ਬਦ ਨੂੰ ਪੜ੍ਹਨ ਦੇ ਟਾਈਮ ਬਹੁਤੀ ਕਾਹਲੀ ਨਹੀਂ ਕਰਨੀ, ਕਿਉਂਕਿ ਜੇ ਤੁਸੀਂ ਇਸ ਸ਼ਬਦ ਨੂੰ ਥੋੜ੍ਹਾ ਜ਼ਿਆਦਾ ਤੇਜ਼ ਕਰਤਾ, ਗਾਇਨ ਕਰਤਾ, ਤਾਂ ਉਹ ਰਸ ਨਹੀਂ ਬਣਦਾ। ਇਸ ਦੀ ਟਿਊਨ ਬਹੁਤ ਹੀ ਅੱਛੀ ਕੰਪੋਜੀਸ਼ਨ ਹੈ, ਬਹੁਤ ਹੀ ਵਧੀਆ ਟਿਊਨ ਹੈ। ਆਓ ਜੀ, ਇਸ ਦਾ ਅੰਤਰਾ ਕਰਦੇ ਹਾਂ। ਅਸਥਾਈ ਆਪਾਂ ਕਰ ਚੁੱਕੇ ਹਾਂ ਜੀ, Female Scale ਤੇ ਆਪਾਂ ਇਹ ਸ਼ਬਦ ਕਰਨੇ ਹਾਂ। ਤੇਰੇ ਚਰਨਾਂ ਤੇਰੇ ਚਰਨਾਂ ਤੇਰੇ ਚਰਨ ਧੂੜ ਵਡ ਭਾਗੀ ਪਾਵਾਂ ਰਾਮ, ਵਡ ਭਾਗੀ ਪਾਵਾਂ ਰਾਮ। ਤੇਰੇ ਤੇਰੇ ਚਰਨਾਂ ਤੇਰੇ ਚਰਨਾਂ ਤੇਰੇ ਚਰਨ ਤੇਰੇ ਚਰਨ ਧੂੜ। ਫਿਰ ਕਰਦੇ ਹਾਂ ਜੀ। ਤੇਰੇ ਚਰਨਾਂ ਤੇਰੇ ਚਰਨ ਧੂੜ ਵਡ ਭਾਗੀ ਵਡ ਭਾਗੀ ਪਾਵਾਂ, ਵਡ ਭਾਗੀ ਪਾਵਾਂ ਰਾਮ। ਕੇਤਕ ਕੇਤਕ ਗਾਵਾਂ ਕੇਤਕ ਗਾਵਾਂ ਰਾਮ, ਕੇਤਕ ਗਾ ਗਾਵਾਂ ਰਾਮ। ਬੇਅੰਤਾ ਬੇਅੰਤ ਗੁਣ ਤੇਰੇ। ਇਸ ਦਾ ਹੁਣ ਅੰਤਰਾ ਜੋ ਆਪਾਂ ਕੀਤਾ ਹੈ, ਉਸ ਨੂੰ ਗਾਇਨ ਕਰਦੇ ਹਾਂ। ਤੇਰੇ ਚਰਨਾਂ, ਤੇਰੇ ਚਰਨ ਧੂੜ, ਤੇਰੇ ਚਰਨਾਂ, ਤੇਰੇ ਚਰਨ ਧੂੜ, ਵਡ ਭਾਗੀ ਪਾਵਾਂ ਰਾਮ, ਵਡ ਭਾਗੀ ਪਾਵਾਂ ਰਾਮ, ਕੇਤਕ ਗਾਵਾਂ ਰਾਮ, ਕੇਤਕ ਗਾਵਾਂ ਰਾਮ। ਬੇਅੰਤਾ ਬੇਅੰਤ ਗੁਣ ਤੇਰੇ, ਬੇਅੰਤਾ ਬੇਅੰਤ ਗੁਣ ਤੇਰੇ, ਬੇਅੰਤ ਗੁਣ ਤੇਰੇ, ਬੇਅੰਤ ਗੁਣ ਤੇਰੇ। ਇਹ ਹੈ ਜੀ ਇਸ ਸ਼ਬਦ ਦਾ ਅੰਤਰਾ। ਹੋਰ ਸੰਗਤ ਨੂੰ ਬੇਨਤੀ ਹੈ, ਜੋ ਵੀ ਸੰਗਤ ਵੀਡੀਓ ਦੇਖਦੀ ਹੈ, ਉਹ ਸੰਗਤ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੇ, ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।